ਹੈ। ਚੌਵੀ ਤੇ ਪੱਚੀ ਤਰੀਕ ਰਣੀਏ ਦਾ ਵੱਡਾ ਮੇਲਾ ਖੇਡਿਆ ਜਾਣਾ। ਰਾਜੂ ਰਣੀਆਂ, ਬਿੱਲਾ ਰਣੀਆਂ, ਅਮਨ ਬਰਾੜ ਲੰਗਿਆਣੀਆਂ, ਕਹਿੰਦੇ ਵੀ ਵੱਡੀਆਂ ਰੌਣਕਾਂ ਲੱਗਣਗੀਆਂ। ਗੁਰਜੀਤ ਮਾਰਦੇ ਵਿਸਲ ਯਾਰਾ।
ਸੇ ਦਾ ਮੁਕਾਬਲਾ ਹੈ ਦੋ ਫਰਵਰੀ ਕਹਿੰਦੇ ਜੰਡਪੁਰ ਦੇ ਵਿੱਚ ਹਰਪ੍ਰੀਤ ਸਿੰਘ ਪੀਤਾ ਜੰਡਪੁਰੀਆ ਸੱਦਾ ਦਿੰਦਾ ਵੀ ਬੈਸਟਾਂ ਨੂੰ ਨਵੇਂ ਹਾਲੈਂਡ ਟਰੈਕਟਰ ਦਿੱਤੇ ਜਾਣਗੇ। ਦੋ ਫਰਵਰੀ ਮੋਹਾਲੀ ਦੇ ਲਾਗੇ ਜੰਡਪੁਰ ਦਾ ਵੱਡਾ ਮੇਲਾ ਹੋਵੇਗਾ। ਲੈ ਵੀ ਕਾਂਗੇ ਵਾਲੇ ਕਾਰੀ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਪਹਿਲੀ ਰੇਡ ਮਾਝਾ ਐਕਸਪ੍ਰੈਸ ਮੱਖਣ ਸੰਧੂ ਨੇ ਕਬੱਡੀ ਪਾ ਦਿੱਤੀ ਹੈ। ਮਾਝੇ ਐਕਸਪ੍ਰੈਸ ਦੀ ਰੇਡ ਚਾਰਾਂ ਦੇ ਵਿੱਚੋਂ ਕੌਣ? ਹਰਜੋ ਪਾਸੇ, ਹਰਜੋ ਪਾਸੇ। ਤਾਂ ਪਹਿਲੀ ਚੋਰੀ, ਪਹਿਲਾ ਫਾਹਾ, ਪਹਿਲੀ ਰੇਡ, ਪਹਿਲਾ ਜਫਾ। ਏ ਜੱਜ ਤਲਵਣ ਵਾਲਾ ਕਹਿੰਦੇ ਸਿਰਾ ਲਾ ਗਿਆ, ਹੱਥ ਤਲਵਣੀਆਂ ਮੁੰਡਾ ਬੱਲੇ ਬੱਲੇ ਕਰਾ ਗਿਆ। ਤਾਂ ਵੀ ਬੂਟੇ ਬਾਈ ਚਿੱਤਪਾਲ ਆ ਗਿਆ।
ਆਓ ਕਹਿੰਦੇ ਚਿੱਤਪਾਲ ਚਿੱਟੀ ਵਾਲਾ ਕਬੱਡੀ ਪਾ ਰਿਹਾ। ਉਧਰ ਮਨਦੀਪ ਸਿੱਧੂ ਆਸਟ੍ਰੇਲੀਆ ਦਾ ਇਕਵੰਜਾ ਹਜ਼ਾਰ ਦਾ ਬਹੁਤ ਵੱਡਾ ਸਹਿਯੋਗ ਅੱਜ ਦੇ ਮੇਲੇ ਲਈ ਹੈ। ਇੱਕ ਪਾਸੇ ਤਲਵਣ, ਇੱਕ ਪਾਸੇ ਜੋਗੇ ਵਾਲਾ ਪਿੰਡ ਹੈ ਮੇਰੇ ਮਿੱਤਰੋ। ਉਧਰ ਕਹਿੰਦੇ ਜਸਵਿੰਦਰ ਮੱਗੂ ਗਗਨ ਦੀਆਂ ਦੋ ਰੇਡਾਂ ਦਾ ਇੱਕ ਹਜ਼ਾਰ ਪੰਦਰਾਂ ਸੌ ਮੇਰੇ ਮਿੱਤਰੋ। ਆਹ ਸਿਰੇ ਦਾ ਮੈਚ ਹੈ। ਮਾਲੇ ਵਾਲਾ ਕਾਲਾ ਤਿਆਰ ਹੈ ਮੇਰੇ ਮਿੱਤਰੋ, ਨਾਲ ਜੱਜ ਤਲਵਣ ਦੀ ਧਰਤੀ ਦਾ ਤੇ ਨਾਲ ਕਹਿੰਦੇ ਸਨੀ ਹੈ ਨੌਜਵਾਨ ਗੱਭਰੂ। ਓਏ ਗੱਲਾਂ ਦੁਨੀਆ ਦੇ ਵਿੱਚ ਹੋਈਆਂ ਆਹ ਕਾਲੇ ਸੰਗੇ ਪਿੰਡ ਦੀਆਂ।
ਚੱਕ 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 ਗਗਨ ਤੇ ਕਾਲਾ।
ਆ ਆ ਆ ਆ ਆ ਵੀ ਕਹਿੰਦੇ ਲੰਮੀ ਪਾਰੀ ਦਾ ਘੋੜਾ ਕਿ ਲੰਮੀ ਰੇਸ ਦੇ ਆ ਘੋੜਿਆਂ 'ਚ ਗਿਣੇ ਜਾਂਦੇ ਆ, ਲੰਮੀ ਰੇਸ ਦੇ ਆ। ਉਧਰ ਕਹਿੰਦੇ ਜਿੰਦਾਬਾਦ ਕਬੱਡੀ ਕਲੱਬ ਵਿਨੀਪੈਗ ਤੋਂ ਸਾਡੇ ਭਰਾ ਐਲਾਨ ਕਰਾਉਂਦੇ ਵੀ ਆਉਂਦੇ ਸਾਲ ਸੈਮੀ ਮੈਚ ਦੇ ਵਿੱਚ ਮੋਟਰਸਾਈਕਲ ਦਿੱਤੇ ਜਾਣਗੇ ਮੇਰੇ ਮਿੱਤਰੋ ਚਾਰ। ਜਿੰਦਾਬਾਦ ਕਲੱਬ ਵਿਨੀਪੈਗ ਵਾਲੇ ਵੀਰ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਆਓ ਵੱਡੀਆਂ ਗੱਲਾਂ ਨੇ। ਇਧਰਲੇ ਬੰਨੇ ਕੌਣ ਹੈ? ਇਹ ਤਲਵਣ ਵਾਲਾ। ਇਹ ਕਹਿੰਦੇ ਪਿੰਟਾ ਤਲਵਣ ਤੇ ਲੈਲੇ ਬਘਿਆੜ ਦਾ ਜੱਫਾ, ਤਾੜੀਆਂ ਮਾਰਦੇ ਮੇਰੇ ਵੀਰੋ।
ਲੈਲਾ ਬਘਿਆੜ ਕਹਿੰਦੇ ਸਿਰਾ ਲਾ ਗਿਆ, ਇੱਕ ਜਫਾ ਇੱਧਰ ਲੱਗ ਗਿਆ ਤੇ ਇੱਕ ਜਫਾ ਉੱਧਰ ਲੱਗ ਗਿਆ। ਮੈਚ ਬਿਲਕੁਲ ਬਰਾਬਰੀ ਤੇ ਆ। ਮੈਚ ਕਹਿੰਦੇ ਸਿਰੇ ਦਾ। ਅਗਲੀ ਰੇਡ ਮੱਖਣ ਸੰਧੂ ਖੇਡ ਵਾਧਾ ਹੋਇਆ।
ਉਧਰ ਤਰਨਾ ਹਾਂਸ ਸਾਹਿਬ ਸਮਰਾ ਮਿੱਠੂ ਯੂ ਐਸ ਏ ਗੁਰਪ੍ਰੀਤ ਮੋਹਾਲੀ ਦੇ ਨਾਲ ਸੋਨੂ ਹਾਂਸ, ਇੱਕ ਮੋਟਰਸਾਈਕਲ। ਇਹ ਕਹਿੰਦੇ ਗੁਰਵਿੰਦਰ ਦੇ ਦੋ ਮੋਟਰਸਾਈਕਲ ਇਹਨਾਂ ਵੀਰਾਂ ਵੱਲੋਂ। ਇਹ ਗੁਰਵਿੰਦਰ ਦੇ ਜਿਗਰੀ ਯਾਰ ਆ। ਆਓ ਸਗਰਾਜ ਚਿੱਤਪਾਲ।
ਚਿੱਤਪਾਲ ਚਿੱਟੀ ਵਾਲਾ ਕਹਿੰਦੇ ਚਿੱਤ ਖੁਸ਼ ਕਰਦਾ ਲੋਕਾਂ ਦੇ। ਚਿੱਤਪਾਲ ਚਿੱਟੀ ਵਾਲਾ ਕਹਿੰਦੇ ਲੋਕਾਂ ਦੇ ਚਿੱਤ ਖੁਸ਼ ਕਰਦਾ। ਆਹ ਚਿੱਟੀ ਵਾਲੇ ਦੀ ਪਈ ਹੋਈ ਰੇਡ ਯਾਰਾਂ ਦੇ ਵਿੱਚੋਂ ਜੋਗੇ ਵਾਲੀ ਕੌਣ ਬੱਲੇ ਬੱਲੇ ਕਰਾਵੇਗਾ। ਆਹ ਸਾਹਮਣੇ ਚੱਲਦਾ ਹੈ ਮੁਕਾਬਲਾ, ਪਰ ਚਿੱਟੀ ਵਾਲਾ ਕਹਿੰਦੇ ਬਾਟਾਂ ਵੜਦਾ ਤੁਰਿਆ ਆਉਂਦਾ। ਆਹ ਚਿੱਟੀ ਵਾਲਾ ਕਹਿੰਦੇ ਉੱਡ ਉੱਡ ਜੋ ਕਰਦਾ। ਬਾਈ ਤਰੀਕ ਜੱਖਾਂ ਦੇ ਵਿੱਚ ਸਿਰੇ ਦਾ ਮੇਲਾ ਹੋਣਾ ਤੇ ਤੇਈ ਤਰੀਕ ਨੂੰ ਤਰੂ ਘਰੋਟੀ ਸਾਡਾ ਵੀਰ ਦਾ ਰੇਡ ਪੈ ਗਈ ਹੈ।
ਉਧਰ ਸਾਡਾ ਵੀਰ ਕਹਿੰਦੇ ਗੋਪੀ ਕੈਨੇਡਾ, ਗੁਰਪ੍ਰੀਤ ਜਟਾਣਾ ਤੇ ਨਾਲ ਗੁਰਭੇਜ ਕੈਨੇਡਾ ਤੇ ਨਰਵੈਰ ਸਿੰਘ ਤੇ ਗੁਰਦੇਵ ਸਾਡਾ ਵੀਰ, ਬਹੁਤ ਵੱਡੇ ਸਹਿਯੋਗ ਅੱਜ ਦੇ ਮੇਲੇ ਲਈ ਇਕਾਹਠ ਹਜ਼ਾਰ ਮੇਰੇ ਮਿੱਤਰੋ, ਧੰਨਵਾਦ ਕਰਾਂਗੇ। ਓਏ ਲੈ ਲਿਆ ਮੈਚ ਠੰਡਾ ਠੰਡਾ ਚੱਲਦਾ ਮੱਲਾ।
ਆਹ ਮੈਚ ਠੰਡਾ ਠੰਡਾ ਚੱਲਦਾ। ਲੈ ਵੀ ਤਲਵਣੀਆਂ ਵੱਜ ਕਿਸੇ ਦੀ ਹਿੱਕ ਦੇ ਵਿੱਚ। ਆਓ ਕਹਿੰਦੇ ਮਹਿਮਦ ਵਾਲੀਆ ਤਿਆਰ ਹੈ, ਨਾਲ ਕਹਿੰਦੇ ਫੂਲਾ ਫੂਲਿਆ ਪਤਾ ਲੱਗੇ ਘਾਂਗੇ ਮੇਲਾ ਚੱਲਦਾ, ਆਹ ਪਤਾ ਲੱਗੇ ਘਾਂਗੇ ਮੇਲਾ ਚੱਲਦਾ। ਏ ਆਓ ਜੋਗੇ ਵਾਲੀਆ, ਆਓ ਜੋਗੇ ਵਾਲੀਆ, ਬੱਲੇ ਬੱਲੇ ਕਰਵਾ ਗਿਆ ਜੱਫਾ ਲਾ ਕੇ ਮੇਰੇ ਮਿੱਤਰੋ। ਇਹ ਕੀਪਾ ਜੋਗੇ ਵਾਲੀਆ ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਆ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਇੱਕੀਆਂ ਦੀ ਕੱਤੀ ਮੋੜਦਾ।
ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। ਅਗਲੀ ਰੇਡ ਮੱਖਣ ਸੰਧੂ ਨੇ ਪਾਈ ਹੈ। ਅੱਜ ਘਾਂਗੇ ਦਾ ਮੇਲਾ ਆ, ਪੈਂਦੀ ਹੋਈ ਰੇਡ ਸਨੀ ਵਰਗੇ ਤਿਆਰ ਬਰ ਤਿਆਰ। ਆ ਕਹਿੰਦੇ ਜੱਜ ਤਲਵਣੀਆਂ ਕਾਲਾ ਮਾਲੇ ਦਾ, ਆ ਵੱਜਦੀਆਂ ਪੱਟਾਂ ਤੇ ਥਾਪੀਆਂ। ਆ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਕਬੱਡੀ, ਹੱਥਾਂ ਦੇ ਲਾਗੇ ਸਿਰੇ ਦਾ ਜੱਫਾ, ਏ ਘਾਂਗਾ ਨੱਚਦਾ।
ਲੈ ਵੀ ਲਖਵੀਰ ਸਿੰਘ ਜੀ ਲੱਡੂ ਸਾਡੇ ਅਮਰੀਕਾ ਵਾਲੇ, ਦੋ ਹਜ਼ਾਰ ਰੁਪਿਆ ਚਿੱਤਪਾਲ ਦੀਆਂ ਦੋ ਕਬੱਡੀਆਂ ਤੇ।
ਆਓ ਕਹਿੰਦੇ ਮੈਚ ਸਿਰੇ ਦਾ ਮੇਰੇ ਮਿੱਤਰੋ, ਮੈਚ ਸਿਰੇ ਦਾ ਚੱਲਦਾ, ਮੈਚ ਸਿਰੇ ਦਾ ਚੱਲਦਾ। ਆਓ ਦੇਖਾਂਗੇ ਕੌਣ ਕੌਣ ਕੌਣ। ਉਹ ਫੂਲਾ ਫੂਲਾ, ਇਹ ਸੁੱਖੇ ਉਸਤਾਦ ਦਾ ਚੰਡਿਆ ਹੋਇਆ ਆਹ ਮੁੰਡਾ ਬੱਲੇ ਬੱਲੇ ਕਰਵਾ ਗਿਆ। ਹੁਣ ਐਂ ਹੋਣੀ ਆ। ਆਓ ਗਗਨ ਪਾ ਦੇ ਜਿਗਰੇ ਨਾਲ ਜੱਟਾ, ਉਹ ਪਾ ਦੇ ਜਿਗਰੇ ਨਾਲ। ਆ ਮੂਹਰੇ ਸਨੀ ਉਡੀਕਦਾ, ਮੂਹਰੇ ਮਾਲੇ ਵਾਲਾ ਕਾਲਾ ਉਡੀਕਦਾ, ਮੂਹਰੇ ਤਲਵਣੀਆਂ ਜੱਜ ਉਡੀਕਦਾ। ਆਓ ਚਾਰ ਉਡੀਕਾਂ ਕਰਦੇ ਆ ਮੇਰੇ ਮਿੱਤਰੋ। ਹੁਣ ਦੇਖਾਂਗੇ ਔਰ ਕੌਣ ਕਰਾਉਂਦਾ ਬੱਲੇ ਬੱਲੇ, ਕੌਣ ਲਾਊ ਜੱਫਾ ਜਾਂ ਜੋਗੇ ਵਾਲੀ ਆਊ ਵਾਟਾ ਵੜਦਾ। ਕੁਲਵੰਤ ਕਾਲੋਂ ਦਾ ਚੇਲਾ ਮੇਰੇ ਮਿੱਤਰੋ, ਏ ਸੁਰਿੰਦਰ ਮਾਨਕ ਦੀ ਖੇਡ ਕਲੱਬ ਲਈ ਖੇਡਣ ਵਾਲਾ। ਇੱਕ ਪਾਸੇ ਸੂਰੇ ਵਾਲੀਆ, ਸੂਰੇ ਵਾਲੀਆ।
ਏ ਏ ਏ ਅੱਜ ਜੋਗੇ ਵਾਲੀ ਹੈ ਭਾਈ ਗਗਨ, ਜੋਗੇ ਵਾਲੀ ਲਈ ਵੀ ਤਾੜੀਆਂ ਮਾਰਿਓ ਜ਼ੋਰਦਾਰ।
ਔਰ ਜਸਵਿੰਦਰ ਮੱਗੂ ਵੱਲੋਂ ਕਹਿੰਦੇ ਪੰਦਰਾਂ ਸੌ ਜੋਗੇ ਵਾਲੀ ਗਗਨ ਦੇ ਲਈ ਹੈ। ਪੰਜਾਬ ਲਾਈਵ ਨੰਬਰ ਚੱਲਦੀ ਹੈ, ਤਿੰਨ ਸੌ ਪੈਂਹਠ ਚੱਲਦੀ ਹੈ, ਕਬੱਡੀ ਜੰਕਸ਼ਨ ਚੱਲਦੀ ਹੈ। ਆਓ ਮੇਰੇ ਮਿੱਤਰੋ, ਮੇਰੇ ਮਿੱਤਰੋ ਨੰਬਰ।
ਕਿਆ ਬਾਤ ਹੈ। ਗਾਮਨ ਸਿੰਘ ਜੀ ਸਰਪੰਚ ਤੇ ਸਰਦਾਰ ਹਰਚਰਨ ਸਿੰਘ ਜੀ ਜੋਗੇ ਵਾਲੀ ਗਗਨ ਲਈ ਵੱਡਾ ਮਾਣ ਪੈਦਾ ਕਰ ਗਿਆ। ਲੈ ਵੀ ਗੁਰਪ੍ਰੀਤ ਬਾਈ ਮਾਇਆ ਸਿੱਧੀ ਪਹੁੰਚਦੀ ਕਰਦੀ। ਅਗਲੀ ਰੇਡ ਰੂਪਾ ਜੋਗੇ ਵਾਲੀ ਤਿਆਰ ਬਰ ਤਿਆਰ ਹੈ। ਪੱਚੀ ਨੂੰ ਕਹਿੰਦੇ ਰਣੀਏ ਰੌਣਕਾਂ ਲੱਗਣੀਆਂ, ਛੱਬੀ ਨੂੰ ਸਾਡਾ ਵੀਰ ਕਹਿੰਦੇ ਗੁਰਦਿੱਤ ਸੱਦਾ ਦਿੰਦਾ ਵੀ ਨਿਧਾ ਵਾਲੇ ਵੱਡਾ ਮੇਲਾ ਹੋਣਾ। ਅਠਾਈ ਨੂੰ ਜਲਾਲ ਵਾਲਾ ਰੁਪਿੰਦਰ ਕਹਿੰਦਾ ਵੀ ਹਾਰ ਲੈ ਤੇ ਨਾਲ ਅਨੇਕਾਂ ਗੱਡੀਆਂ ਮਾਨ ਸਨਮਾਨ ਦੇ ਵਿੱਚ ਆ ਬਰਨਾਲੇ ਦੇ ਕਬੱਡੀ ਕੱਪ ਦੇ ਦਿੱਤੀਆਂ ਜਾਣਗੀਆਂ। ਆ ਪੈਂਦੀ ਹੋਈ ਰੇਡ ਚਾਰਾਂ ਦੇ ਵਿੱਚੋਂ ਕੌਣ? ਕਬੱਡੀ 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 ਕਬੱਡੀ, ਪਰ ਜੋਗੇ ਵਾਲੀਆ ਮੁੰਡਾ ਉੱਡ ਜੋੜ ਜੋ ਕਰਦਾ। ਇਕੱਤੀ ਤਰੀਕ ਨੂੰ ਹਰਪ੍ਰੀਤ ਘੋਰੀਆ ਤੇ ਸਵਰਨ ਘੋਰੀਆ ਸੱਦਾ ਦਿੰਦੇ ਆ ਵੀ ਘੋਰੀਏ ਦਾ ਵੱਡਾ ਮੇਲਾ, ਪੈਂਟੇ ਨੇ ਕਬੱਡੀ ਪਾਈ ਹੈ।
ਆਓ ਕਹਿੰਦੇ ਕਬੱਡੀ ਤਲਵਣੀਆਂ ਫੇਰ ਪੈਂਟਾ ਕਬੱਡੀ ਪਾ ਰਿਹਾ ਮੇਰੇ ਮਿੱਤਰ ਤਲੇ ਬੰਨੇ। ਕੌਣ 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 ਕੌਣ? ਉਹ ਸਾਹਮਣੇ ਕੀਪਾ ਜੋਗੇ ਵਾਲੀਆ, ਉਹ ਲੱਗ ਗਿਆ ਜਿੰਦਾ, ਉਹ ਲੱਗ ਗਿਆ ਜਿੰਦਾ, ਉਹ ਲੱਗ ਗਿਆ ਜਿੰਦਾ।
ਔਰ ਘੜੀ ਦੀਆਂ ਸੂਈਆਂ ਟਿਕ ਟਿਕ, ਤਲਵਣੀਆਂ ਖਿੱਚ ਖਿੱਚ ਖਿੱਚ, ਬੱਲੇ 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 ਬੱਲੇ, ਤਾੜੀਆਂ ਤਾੜੀਆਂ ਤਾੜੀਆਂ।
ਕਿਆ ਬਾਤ ਹੈ।
ਪੰਜ ਸੌ
ਉਹ ਕਾਂਗੇ ਵਾਲੇ ਨਿਆਰਾ ਆਇਆ ਤੇ ਤਾੜੀਆਂ ਜ਼ੋਰਦਾਰ।
ਬਾਈ ਜੀ, ਪੰਜ ਸੌ ਰੁਪਿਆ ਲਖਵੀਰ ਅਮਰੀਕਾ ਵਾਲੇ ਦੇ ਵੱਲੋਂ ਸੋਨੇ ਦੇ ਲਈ ਆ ਗਿਆ। ਦੋ ਹਜ਼ਾਰ ਫੂਲੇ ਵਾਲਾ ਵੀ ਲੈ ਜਾਓ ਬਾਈ।
ਉਧਰ ਤਿੰਨ ਸੌ ਪੈਂਹਠ ਵਾਲੇ ਨੇ YouTube ਤੇ ਵੇਖਣ ਵਾਲੇ ਦੀ ਗਿਣਤੀ ਵੀ ਲਾ ਦੀ ਪੈਂਤੀ ਹਜ਼ਾਰ, ਸਾਢੇ ਪੈਂਤੀ, ਛੱਤੀ ਹਜ਼ਾਰ, ਛੱਤੀ ਹਜ਼ਾਰ ਤਿੰਨ ਸੌ ਬੰਦਾ ਤਿੰਨ ਸੌ ਪੈਂਹਠ ਤੇ ਜੁੜ ਗਿਆ। ਹੋਰ ਵੀ ਸਾਈਟਾਂ, ਮੈਨੂੰ ਲੱਗਦਾ ਵੀ ਸੱਠ ਸੱਤਰ ਹਜ਼ਾਰ ਦਰਸ਼ਕ ਅੱਜ ਕਾਂਗੇ ਦੇ ਮੇਲੇ ਨਾਲ ਜੁੜਿਆ ਹੋਵੇਗਾ। ਤਾਂ ਪੈਂਦੀ ਰੇਡ ਗਗਨ ਜੋਗੇ ਵਾਲੀ ਆ।
ਆਓ ਆਓ, ਪੈਰ ਪੈਰ ਉਖੜਦੇ ਆਉਂਦੇ ਆ ਮੇਰੇ ਮਿੱਤਰੋ।
ਹੇ
ਇਧਰਲੇ ਬੰਨੇ ਫੂਲਾ ਤਿਆਰ ਹੈ, ਲੈਲਾ ਤਿਆਰ ਹੈ, ਨਾਲ ਭੇਜਾ ਜੋਗੇ ਵਾਲੀਆ, ਨਾਲ ਮਹਿਮਦ ਵਾਲੀਆ ਮੇਰੇ ਮਿੱਤਰੋ। ਗੱਲ ਯਾਦੇ ਯੋਧੇ ਦੀ ਚੱਲਦੀ ਹੈ, ਗੱਲ ਸੰਦੀਪ ਦੀ ਚੱਲਦੀ ਹੈ। ਅੱਜ ਕਾਂਗੇ ਵਿੱਚ ਮੇਲਾ, ਕਾਂਗੇ ਵਿੱਚ ਮੇਲਾ, ਕਾਂਗੇ ਵਿੱਚ ਮੇਲਾ, ਮੇਲਾ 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 ਬਣ ਗਿਆ, ਮੇਲਾ ਬਣ ਗਿਆ।
ਏ ਮੈਂ ਬਦਾਰੀਆ ਏ ਏ ਖਰਚੇ ਪਾਸੇ ਏ ਉਹ ਕਾਂਗੇ ਵਾਲਿਓ ਮੇਲਾ ਕਿਵੇਂ ਲੱਗਦਾ ਦੱਸੋ ਮਾੜਾ ਜਿਹਾ।
ਨਜ਼ਾਰੇ ਹੁੱਲੇ ਹੁਲਾਰੇ, ਹੋ ਨਜ਼ਾਰੇ ਹੁੱਲੇ ਹੁਲਾਰੇ। ਆ ਪਟਾਕੇ ਪਈ ਜਾਂਦੇ ਆ, ਆ ਰੂਪਾ ਡਗ ਡਗ ਉੱਠਦਾ, ਆ ਮੱਖਣ ਡਗ ਡਗ ਉੱਠਦਾ, ਆ ਮੱਖਣ ਡਗ ਡਗ ਉੱਠਦਾ। ਇਹ ਸੁੱਖੇ ਰੰਧਾਵੇ ਦਾ ਯਾਰ ਹੈ। ਆ ਗੱਲ ਅਮਰੀਕਾ ਵਾਲੇ ਕੀਤੇ ਟਾਂਡੇ ਨਾਲ।
ਕਾਲੇ ਸੰਘੇ ਵਾਲਾ, ਕਾਲੇ ਸੰਘੇ ਵਾਲਾ, ਕਾਲੇ ਸੰਘੇ ਵਾਲਾ, ਕਾਲੇ ਸੰਘੇ ਵਾਲਾ, ਕਾਲੇ ਸੰਘੇ ਵਾਲਾ ਸਿਰਾ ਕਰ ਗਿਆ।
ਆ
ਉਹ ਕਾਂਗੇ ਵਾਲਿਓ ਕਿਵੇਂ ਲੱਗਦਾ ਮੇਲਾ ਦੱਸੋ ਮਾੜਾ ਜਿਹਾ ਫੇਰ।
ਇਹ ਕਹਿੰਦੇ ਬੜੇ ਪਿੰਡੀਏ ਪਾਲੇ ਸੋਤੇ ਦਾ ਚੇਤਾ ਮੇਰੇ ਮਿੱਤਰੋ।
ਸਿਰਾ
ਕਾਲੇ ਸੰਘਿਆਂ ਵਾਲੇ ਸਣੀ ਦੇ ਲਈ ਪੰਜ ਸੌ ਰੁਪਿਆ ਸਾਡੇ ਲਖਵੀਰ ਅਮਰੀਕਾ ਤੇ ਜਸਵਿੰਦਰ ਬੱਗੂ ਸਰਪੰਚ ਵੱਲੋਂ।
ਆਓ ਆਓ, ਬੱਲੇ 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 ਬੱਲੇ। ਥੋੜੀ ਗਰਾਊਂਡ ਚੋਂ ਗਿਣਤੀ ਘਟਾ ਦਈਏ। ਅਗਲਾ ਮੈਚ ਸ਼ਕਰਪੁਰ ਤੇ ਬਰਸਾਲਪੁਰ ਦਾ ਜੀ। ਉਹ ਟੀਮਾਂ
ਮੈਚ ਉਹ ਵੀ ਸਿਰੇ ਦਾ, ਮੈਚ ਉਹ ਵੀ ਸਿਰੇ ਦਾ। ਹੁਣ ਤੇ ਜਿੰਨੇ ਰਹਿ ਗਏ ਸਾਰੇ ਸਿਰੇ ਦੇ ਆ। ਕਿ ਜ਼ਿੰਦਗੀ ਦੇ ਲੈ ਲਓ ਇਹ ਨਜ਼ਾਰੇ ਮਿੱਤਰੋ, ਦਿਨ ਇਹ ਆਉਣੇ ਨਹੀਂ ਦੁਬਾਰੇ ਮਿੱਤਰੋ। ਜ਼ਿੰਦਗੀ ਦੇ ਲੈ ਲਓ ਇਹ ਨਜ਼ਾਰੇ ਮਿੱਤਰੋ। ਕਾਂਗੇ ਦੇ ਨਜ਼ਾਰੇ ਵੱਜੇ ਪਏ ਆ। ਆਹ ਗਗਨ ਨੇ ਕਬੱਡੀ ਪਾ ਦਿੱਤੀ ਆ। ਐਵੇਂ ਕਾਲੇ ਸੰਘੇ ਵਾਲਿਆ ਹੋ ਨੇੜੇ, ਹੋ ਨੇੜੇ। ਆਹ ਜੱਜ ਤਲਵਣੀਆਂ ਤੇ ਗਗਨ ਏ ਏ ਏ ਏ ਏ ਏ ਬੱਲੇ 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 ਬੱਲੇ, ਸਿਰਾ ਹੋਣ ਲੱਗਿਆ, ਸਿਰਾ ਹੋਣ ਲੱਗਿਆ, ਸਿਰਾ ਹੋਣ।
ਸਰਾ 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 ਸਰਾ, ਓ ਸਰਾ ਹੋ ਗਿਆ, ਓ
ਆ
ਕਿਆ ਬਾਤ ਹੈ।
ਸਰਾ। ਆ ਦੁਨੀਆ ਨੱਚਣ ਲਾਦੀ ਆ ਮੇਰੇ ਮਿੱਤਰੋ।
ਲੈ ਵੀ
ਪਰੇ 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 ਆ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਵੇਂਹਦੀ ਖੜ ਖੜ ਕੇ।
ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਕਾਂਗੇ ਵਾਲੇ ਭੰਗੜੇ ਪਾ ਲੋ, ਲੋਈਆਂ ਕਮਾ ਲੋ, ਨਜ਼ਾਰੇ ਲੈ ਲੋ, ਨਜ਼ਾਰੇ ਲੈ ਲੋ।
ਓਏ ਗਗਨ ਸੰਧੂ
ਲੈ ਵੀ ਇੱਕੋ ਮਿੰਟ ਬਾਈ, ਮੁੱਖ ਮੁੰਸ਼ੀ ਨੇ।
ਤੇ ਜਸਕਰਨ ਵੀਰ ਸਾਡਾ ਕਹਿੰਦੇ ਉਧਰ ਕਾਲੇ ਸਿੰਘਾਂ ਦੇ ਸਣੀ ਦੇ ਲਈ ਇੱਕ ਹਜ਼ਾਰ ਦੇ ਮਾਨ ਸਨਮਾਨ ਪੁੱਜਦੇ ਕਰਦੇ ਆ। ਬਹੁਤ ਬਹੁਤ ਧੰਨਵਾਦ ਆ। ਓਏ ਮੈਚ ਦਾ ਨਜ਼ਾਰਾ ਆ ਰਿਹਾ ਤੇ ਇੱਕ ਵਾਰੀ ਰੌਲਾ ਜਿਹਾ ਪਾ ਕੇ
ਹੋਇਆ ਪਿਆ, ਸਿਰਾ ਹੋਇਆ ਪਿਆ ਮੈਚ ਨੇ ਕਹਿੰਦੇ ਦੁੱਖ ਤੋੜੇ ਪਏ ਆ। ਜਿੰਨੇ ਦਰਸ਼ਕ ਦੁਪਹਿਰੇ ਸੀਗੇ ਓਨੇ ਹੀ ਖੜੇ ਆ। ਮੈਨੂੰ ਲੱਗਦਾ ਘਟੇ ਨਹੀਂ ਹੋਣੇ, ਵਧੇ ਹੋਣਗੇ, ਘਟੇ ਨਹੀਂ ਹੋਣੇ, ਵਧੇ ਹੋਣਗੇ। ਤਾਂ ਸਾਹਮਣੇ ਪਿੰਟਾ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੈ। ਚਾਰ ਜਾਫੀ ਜੋਗੇ ਵਾਲੀਏ, ਇੱਕ ਪਾਸੇ ਫੂਲਾ, ਨਾਲ ਨੈਲਾ, ਨਾਲ ਕੀਪੇ ਵਰਗੇ। ਕਬੱਡੀ ਨੰਬਰ ਫੈਸਲਾ ਵੀ ਨੰਬਰ ਧਾਵੀ ਦਾ।
ਲੈ ਵੀ ਸੁਖਰਾਜ,
ਸਕਰੀਨ ਤੇ ਵੇਖ ਲਿਆ, ਨੌ ਨੌ ਨੰਬਰ ਹੋ ਗਏ, ਨੌ ਨੌ ਨੰਬਰ ਹੋ ਗਏ।
ਪੰਜ ਸੌ ਰੁਪਇਆ ਸਾਡੇ ਅਮਰਜੀਤ ਸਿੰਘ ਜੀ ਮੁੱਖ ਮੁਨਸ਼ੀ ਨੇ ਥਾਣਾ ਸਦਰ ਫਾਜ਼ਿਲਕਾ ਤੋਂ ਆਏ ਆ, ਜਿਹਨੇ ਪਹਿਲਾਂ ਜੱਫਾ ਲਾਇਆ ਸੀ।
ਉਧਰ ਕਹਿੰਦੇ ਦਵੜੀ ਖਾਨੇ ਵਾਲਾ ਤੰਦੂਰ ਚ ਕੋਲੇ ਪੈ ਰਹਿਣ ਦੇ ਭਰਾ ਬਣ ਕੇ। ਆਓ ਸਾਹਮਣੇ ਕਬੱਡੀ ਪੈ ਗਈ, ਸੁਖਰਾਜ ਕਰੀਏ ਗੱਲ।
ਲਓ ਰੂਪਾ ਜੋਗੇ ਵਾਲੀ ਕਬੱਡੀ ਪਾਉਣ ਦੇ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਲੈ ਵੀ ਕਾਲਿਆ ਮਾਲੇ ਵਾਲਿਆ ਗੱਲ ਬਣਾਉਣੀ ਪੈਣੀ ਹੈ। ਕਾਲੇ ਸੰਘੇ ਦਾ ਫੇਰ ਲੱਗ ਗਿਆ, ਕਾਲੇ ਸੰਘੇ ਦਾ ਫੇਰ ਲੱਗ ਗਿਆ, ਕਾਲੇ ਸੰਘੇ ਵਾਲਾ ਸਨੀ ਹੋ ਗਈ ਬੱਲੇ ਬੱਲੇ ਮੇਰੇ ਪੰਜਾਬੀ ਵੀਰੇ।
ਆਓ ਕਹਿੰਦੇ ਗਦਰ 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 ਮਚਾਈ ਆਉਂਦਾ ਸਨੀ, ਇੱਕ ਸਨੀ ਉਹ, ਇੱਕ ਆਹ ਕਬੱਡੀ ਵਾਲਾ, ਇਹਦਾ ਗਦਰ ਮਚਾਈ ਆਉਂਦਾ ਕਿ ਪਰਖੀ ਬੱਲ ਬਤਾਲੇ ਵਾਲਾ ਆਪਣੇ ਨਾਲ ਲਾ ਕੇ ਕਾਲਾ, ਨਹੀਂ ਮੈਂ ਧੱਜੀਆਂ ਉਡਾ ਦੂੰਗਾ ਸਨੀ ਦਿਓਲ ਦੇ ਵਾਂਗੂ, ਨਹੀਂ ਮੈਂ ਗਦਰ ਮਚਾ ਦੂੰਗਾ। ਆਹ ਕਹਿੰਦੇ ਗਦਰੀ ਮੈਚ ਅੱਜ ਦੇ ਦਿਨ ਦਾ ਮੇਰੇ ਮਿੱਤਰੋ ਸਿਰੇ ਦਾ। ਓਏ ਕਬੱਡੀਆਂ ਪਾ ਲਈਏ, ਜੱਫੇ ਲਾ ਲਈਏ ਤੇ ਅਗਲੇ ਮੈਚ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਆ ਜਾਣ।
ਟੀਮਾਂ ਟੀਮਾਂ ਭੱਜ ਕੇ ਇੱਕ ਜੱਫਾ।
ਇਕੱਤੀ ਇਕੱਤੀ ਜਨਵਰੀ ਕਹਿੰਦੇ ਕਮਾਲਪੁਰੇ ਦੇ ਵਿੱਚ ਗੋਪੀ ਕਮਾਲਪੁਰਾ ਦੇ ਜੱਗਾ ਕਮਾਲਪੁਰੇ ਵਾਲਾ ਕਹਿੰਦਾ ਵੀ ਟਰੈਕਟਰ ਹਾਲੜ ਉੱਤੇ ਜਾਣੇ ਆ। ਉਨੱਤੀ ਨੂੰ ਕਰੋਂ ਦਾ ਮੇਲਾ, ਅਠਾਈ ਨੂੰ ਦਿਨੇਸ਼ ਕੰਗ ਸੱਦੇ ਦੇ ਰਿਹਾ। ਵੱਡੇ ਪੱਧਰ ਤੇ ਵੱਡਾ ਮੈਚ। ਸੁਖਰਾਜ ਕਰੀਏ ਗੱਲ।
ਚਿੱਤਪਾਲ ਚਿੱਤਪਾਲ ਚਿੱਟੀ ਵਾਲਾ, ਚਿੱਤਪਾਲ ਚਿੱਟੀ ਵਾਲਾ, ਚਿੱਤਪਾਲ ਚਿੱਟੀ ਵਾਲਾ ਪੈਂਦੀ ਹੋਈ raid, touch double number raider ਦਾ ਮੈਚ ਕਹਿੰਦੇ ਸਿਰੇ ਦਾ ਚੱਲਦਾ।
ਉਧਰ ਉਧਰ ਵੀਰ ਆ ਸਾਡਾ ਪ੍ਰਦੀਪ ਪੰਜਾਬ ਪੁਲਿਸ ਤੇ ਸੁੱਖਾ ਪੰਜਾਬ ਪੁਲਿਸ ਬਹੁਤ ਵੱਡੇ ਪਿਆਰ ਪੈਦੇ ਕਰਦੇ ਆ। ਕਲੇਰ ਕਲਾਂ ਦਾ ਮੇਲਾ ਕਹਿੰਦੇ ਇਕੱਤੀ ਨੂੰ ਹੋਣਾ, ਇੱਕ ਮੇਲਾ ਕਹਿੰਦੇ ਉੱਨੀ ਫਰਵਰੀ ਨੂੰ ਹੋਣਾ ਹੈ। ਸਾਡੇ ਵੀਰ ਨੇ ਮਨੂ ਮਸਾਣੇ ਦੀ ਯਾਦ ਵਿੱਚ ਸਾਡਾ ਭਰਾ ਕਹਿੰਦੇ ਸ਼ਿੰਦਾ ਅਮਲੀ ਮਹਾਨ ਕਬੱਡੀ ਖਿਡਾਰੀ ਉਹਦੀ ਯਾਦ ਵਿੱਚ ਕਹਿੰਦੇ ਵੀ ਵੱਡਾ ਮੇਲਾ ਗੁਰਪੇਜ ਗੁਰਮੇਜ ਸਰਪੰਚ ਕੈਲੇ ਕਲਾਂ ਦੇ ਨਾਲ ਗੁਰਦੇਵ ਸਰਪੰਚ ਕੈਲੇ ਕਲਾਂ ਇਹਨਾਂ ਵੱਲੋਂ ਖੁੱਲੇ ਸੱਦੇ ਆ।
ਬਾਈ ਜੀ ਮੈਚ ਮੈਚ ਸਮਾਪਤ।
ਰਮਨ ਕਲੇਰ ਤੇ ਗਵਾਨਪੁਰੀਆ ਕਿੰਦਾ।
ਜੋਗੇ ਵਾਲੇ ਦੇ ਨੰਬਰ ਨੇ ਦਸ ਤੇ ਤਲਵਣ ਵਾਲੇ ਮੁੰਡੇ ਸਾਢੇ ਬਾਰਾਂ ਨੰਬਰ ਲੈ ਕੇ ਬਾਜੀ ਮਾਰ ਗਿਆ। ਲੈ ਵੀ ਘਾਂਗੇ ਵਾਲੇ ਮੈਚ ਵਧੀਆ ਲੱਗਾ ਤੇ ਇਹਨਾਂ ਮੁੰਡਿਆਂ ਲਈ ਤਾੜੀਆਂ ਮਾਰੋ ਜ਼ੋਰਦਾਰ। ਤੇ ਹੁਣ ਮੈਚ ਕਿਹੜਾ ਆ ਗਿਆ? ਇੱਕ ਪਾਸੇ ਬਰਸਾਲ।